ਦੇਖ ਸਕਦੇ ਹੋ ਦੋਸਤੋ, ਕਾਫੀ ਦਿਨਾਂ ਬਾਅਦ ਖੇਤ ਦੁਬਾਰੇ ਆਏ ਆਂਗੇ। ਮੌਸਮ ਖਰਾਬ ਚੱਲਦਾ ਸੀ, ਸਾਰੀ ਜੀਰੀ ਨਿਸਰੀ ਆਈ ਆਪਣੀ ਤੇ ਬਾਬੇ ਦੀ ਕਿਰਪਾ ਵਧੀਆ ਖੜੀ ਹੈ। ਇੱਕ ਦੋ ਦਾਣੇ ਵੀ ਹੈਗਾ ਦੁੱਧ, ਭੰਨ ਕੇ ਦੇਖਿਆ, ਦੇਖੋ ਦੁੱਧ ਹੈਗਾ। ਅੱਜ ਦੀ ਘੜੀ ਮੈਨੂੰ ਕੋਈ ਵੀ ਵੇਧ ਨਹੀਂ ਲੱਗ ਰਿਹਾ ਤੇ ਯਕੀਨ ਕਰੋਗੇ, ਆਹ ਜ਼ਰੂਰ ਇੱਕ ਦੋ ਜਿਵੇਂ ਆਹ ਡਾਲ ਖਾਲੀ ਜਿਹਾ ਨਿਕਲਿਆ, ਪਤਾ ਨਹੀਂ ਕਿਉਂ। ਤੇ ਐ ਕੋਈ ਕੋਈ ਕਿਤੇ ਕਿਤੇ, ਬਾਹਲਾ ਨਹੀਂ ਕਹਿ ਸਕਦੇ, ਮਤਲਬ ਕੁਛ ਪਰਸੈਂਟ ਇਦਾਂ ਦਾ ਹੈ, ਪਰ ਸਾਰੀ ਜੀਰੀ ਤੁਸੀਂ ਦੇਖ ਸਕਦੇ ਹੋ ਵੀ ਬਹੁਤ ਵਧੀਆ ਖੜੀ ਹੈ। ਤੇ ਇਹਦੇ 'ਚ ਜਿਵੇਂ ਡਾਲ ਲਾਤੇ ਉਵੇਂ ਪੱਟ ਲਿਆ ਆਪਾਂ ਨੇ। ਹਲੇ ਵੱਢਣੇ, ਸੌਰੀ, ਪੱਟ ਲਏ ਨਹੀਂ ਵੀ, ਜਿਵੇਂ ਡਾਲ ਲਾਤੇ ਉਵੇਂ ਹੀ ਹੈ। ਇਹਦੇ ਕੁਝ ਵੀ ਨਹੀਂ ਪਾਇਆ ਆਪਾਂ ਨੇ, ਸਿਰਫ ਰੂੜੀ ਦਾ ਰੇਹ ਜ਼ਰੂਰ ਪਾਇਆ ਸੀ ਆਪਾਂ ਨੇ। ਤੁਹਾਨੂੰ ਪਹਿਲਾਂ ਵੀ ਉੱਪਰ ਦੀ ਗੇੜਾ ਮਰਵਾਉਣਾ ਨਾ, ਉੱਪਰ ਦੀ ਦਿਖਾ ਰਿਹਾ ਦੁਬਾਰੇ ਫੇਰ। ਪਰ ਅੱਜ ਦੀ ਘੜੀ ਵਧੀਆ। ਹੁਣ ਮੈਨੂੰ ਮੁੰਡੇ ਕਰੇ ਨੇ, ਕਹਿੰਦੇ ਵੀ ਸਪਰੇਅ ਮਾਰ ਦੋ। ਮੈਂ ਕਿਹਾ ਕਾਹਦੇ ਪਿੱਛੇ? ਆਹ ਇੱਕ ਦੋ ਖਾਲੀ ਬੱਲੀਆਂ ਕੋਈ ਕੋਈ ਨਿਕਲੀਆਂ ਜ਼ਰੂਰ ਹੋਈਆਂ ਨੇ, ਖਾਲੀ ਬੱਲੀਆਂ ਕੋਈ ਕੋਈ, ਉਹ ਵੀ ਕੋਈ ਇਹ ਨਹੀਂ ਕਹਿ ਸਕਦੇ ਵੀ ਬਾਹਲਾ ਜ਼ਿਆਦਾ ਸਿਸਟਮ ਖਰਾਬ ਆ, ਪਰ ਤਕਰੀਬਨ 80% ਬਹੁਤ ਵਧੀਆ। ਮੈਨੂੰ ਤਾਂ ਵਧੀਆ ਲੱਗ ਰਹੀ ਹੈ, ਪਤਾ ਨਹੀਂ ਆਪਦੀ ਬੀਜੀ ਹੋਈ ਹੈ ਮਤਲਬ ਤਾਂ ਚੰਗੀ ਲੱਗਦੀ ਹੈ। ਦੋਸਤੋ, ਤੁਸੀਂ ਵੀ ਦੱਸਿਓ ਵੀ ਕਿੱਦਾਂ। ਜਿਹੜੀ ਮਾੜੀ ਮੋਟੀ ਕਿਤੇ ਤੁਹਾਨੂੰ ਸਵੇਰਲੀ ਦਿੰਦੀ ਹੈ, ਇੱਧਰ ਨੀਵਾਂ ਆਪਣਾ ਥਾਂ, ਇਹਦੇ ਕਰਕੇ ਇੱਥੋਂ ਪਾਣੀ ਪੂਣੀ ਟੁੱਟ ਜਾਂਦਾ ਮਾੜਾ ਮੋਟਾ ਮੀਂਹ ਕਰਕੇ, ਉਦੋਂ ਇਹ ਹੋਈ ਹੋਈ ਮਿੱਟੀ ਮੁੱਟੀ ਚੱਕ ਲੈਂਦੇ ਹਾਂ ਵਿੱਚੋਂ। ਇਹ ਆਪਣਾ 2 ਵਿੱਘੇ 18 ਵਿਸਵੇ ਥਾਂ, ਇਹਦੇ ਚ ਆਪਾਂ ਨੇ ਮਾਲ ਪਾਇਆ ਹੋਇਆ ਹੈਗਾ ਪੰਜ ਟਰਾਲੀਆਂ ਰੂੜੀ ਦੇ ਰੇਹ ਦੀਆਂ। ਆਪਾਂ ਨੂੰ ਚੌਥਾ ਸਾਲ ਲੱਗ ਗਿਆ, ਬਾਬੇ ਦੀ ਕਿਰਪਾ ਦੇ ਨਾਲ ਚੜ੍ਹਦੀ ਕਲਾ ਦੇ ਵਿੱਚ ਹੈ। ਇਸ ਵਾਰ ਇਹਦੇ ਚ ਬਿਲਕੁਲ ਐਨ ਜਮੀ ਕਲੀਨ ਹੈ। ਪਹਿਲਾਂ ਕਿਤੇ ਕੋਈ 5 ਕਿਲੋ, 10 ਕਿਲੋ, 15 ਕਿਲੋ ਐ ਘਟਾ ਘਟਾ ਕੇ ਪਾਇਆ। ਪਹਿਲਾਂ ਹੁਮਸ ਪਾਉਂਦਾ ਰਿਹਾ ਮੈਂ, ਸਭ ਤੋਂ ਪਹਿਲੀ ਵਾਰੀ ਹੁਮਸ ਪਾਈ ਤੀ ਇਹਦੇ ਵਿੱਚ। ਪਰ ਇਸ ਵਾਰੀ ਮੈਨੂੰ ਪੂਰਾ ਕਹਿ ਸਕਦਾ ਵੀ ਹਾਂ ਯਾਰ, ਜੇ ਬੰਦੇ ਨੇ ਜ਼ਹਿਰ ਤੋਂ ਬਚਣਾ ਹੈ ਤਾਂ ਕਮ ਸੇ ਕਮ ਜ਼ਿਆਦਾ ਨਹੀਂ, ਆਪਦੇ ਖਾਣ ਜੋਗਰਾ ਤਾਂ ਕਰੇ ਯਾਰ, ਹੌਲੀ ਹੌਲੀ ਸਾਰੇ ਵਾਹਨ ਨੂੰ ਲੈ ਆਵੇ। ਹੁਣ ਆਹ ਜੀਰੀ ਆਪਣੀ 1509 ਹੈ, ਦੇਖੋ ਵਧੀਆ ਨਿਸਰੀ ਖੜੀ ਹੈ। ਤੇ ਆਹ ਦੂਜੀ ਆਪਣੀ, ਇਹ ਤੇ ਸਪਰੇਅ ਸਪਰੂ ਕੱਲ ਵੀ ਵੱਜ ਗਈ। ਇਹ ਆਪਣਾ ਵਾਹਨ ਠੇਕੇ ਦੇ ਉੱਪਰ ਹੈ। ਤੇ ਤੁਹਾਨੂੰ ਬੱਲੀ ਤੋਂ ਨੇੜਿਓਂ ਵੀ ਦਿਖਾਊਂਗਾ ਵੀ ਕੋਈ ਵੇਧ ਨਜ਼ਰ ਨਹੀਂ ਆ ਰਿਹਾ। ਇੱਕ ਤਾਂ ਸਵਿਰਲੀ ਆ, ਹਵਾ ਪੈਂਦੀ ਆ, ਇੱਕ ਕੋਈ ਬਾਹਲਾ ਵੱਡਾ ਇਹਦਾ ਕੋਈ ਇਹ ਨਹੀਂ ਕਹਿ ਸਕਦੇ ਬਾਹਲਾ ਜ਼ਿਆਦਾ ਬੂਝਾ ਮਾਰਿਆ ਹੋਇਆ, ਐਦਾਂ ਦੀ ਕਹਾਣੀ ਨਹੀਂ ਹੈਗੀ। ਤੇ ਠੀਕ ਆ, ਹੋ ਸਕਦਾ ਵੀ ਘੱਟ ਨਿਕਲ ਆਵੇ, ਪਰ ਇਹ ਨਹੀਂ ਹੋ ਸਕਦਾ ਵੀ ਜਮਾ ਵੀ ਨਾ ਨਿਕਲੇ। ਇਹ ਨਹੀਂ ਕਦੇ ਹੋਊਗਾ। ਇਹ ਹੋਊਗਾ ਵੀ ਹਾਂ, ਘੱਟ ਨਿਕਲ ਸਕਦੀ ਹੈ। ਉਹ ਜੇ ਆਪਾਂ ਨੇ ਬਾਈ ਫਿਰ ਇਹਦੇ ਉੱਪਰ ਕੋਈ ਖਰਚਾ ਵੀ ਨਹੀਂ ਕਰਿਆ। ਆਹ ਇੰਨੀ ਕੁ ਸਾਈਡ ਜਿਹੜੀ ਨੀਵੀਂ ਦਿੰਦੀ ਹੈ, ਇੱਥੋਂ ਆਪਣਾ ਥੱਲੋਂ ਰੇਤਾ ਕੱਢਿਆ ਹੋਇਆ, ਤਾਂ ਕਰਕੇ ਫਰਕ ਹੈ, ਪਰ ਇਦੂੰ ਜਮਾ ਤਕੜੀ ਆ। ਪੂਰੇ ਨੇੜਿਓਂ ਦਿਖਾਉਣਾ ਤੁਹਾਨੂੰ। ਹਾਲੇ ਤੱਕ ਕੋਈ ਵੀ ਵੇਧ ਆ, ਕੁਛ ਵੀ ਨਹੀਂ, ਕੋਈ ਇਹਦੇ ਉੱਲੀ ਅੱਲੀ ਨਹੀਂ ਵੀ ਆਪਾਂ ਕਹਿ ਦੇਣਾ ਉੱਲੀ ਰੋਗ ਪੈ ਗਿਆ। ਹਾਲੇ ਤੱਕ ਜਮਾ ਠੀਕ ਹੈ। ਬਾਕੀ ਤੁਸੀਂ ਇਹ ਦੱਸਿਓ ਵੀ ਹੁਣ ਇਹਦੇ ਉੱਪਰ ਸਪਰੇਅ ਕੋਈ ਕਰਨ ਦਾ ਫਾਇਦਾ ਹੈਗਾ ਜਾਂ ਫਿਰ ਨਹੀਂ। ਪਰ ਨਿੱਸਰ ਸਾਰੀ ਆਈ ਹੁਣ, ਬੱਲੀਆਂ ਮੋੜ ਗਈ ਟੇਢੀਆਂ, ਦੁੱਧ ਭਰ ਗਿਆ, ਦਾਣਾ ਪੱਕਣ ਦੇ ਉੱਪਰ ਸਟਾਰਟ ਹੋ ਗਿਆ। ਰਾਏ ਤੁਹਾਡੇ ਹੱਥ ਵਿੱਚ ਹੈ, ਤੁਹਾਡੀ ਰਾਏ ਕਰਕੇ ਆਪਾਂ ਫਿਰ ਇਹਨੂੰ ਅਗਲਾ ਕਦਮ ਚੱਕਾਂਗੇ। ਤੇ ਆਹ ਵਧੀਆ ਐਨ, ਆਹ ਤਾਂ ਦਾਣਾ ਅੱਧੇ ਅੱਧੇ ਪੱਕ ਚੱਲਿਆ ਨੇ, ਕਰੜੇ ਹੋ ਗਏ ਤਾਂ ਦੁੱਧ ਵੀ ਨਹੀਂ। ਇਹ ਤਾਂ ਭਰ ਗਏ ਦਾਣੇ, ਭਰੇ ਹੋਏ ਦਾਣੇ ਨੂੰ ਤਾਂ ਦੇਖੋ ਕੀ ਹੋਊ ਮੈਨੂੰ ਲੱਗਦਾ। ਬਾਕੀ ਤੁਸੀਂ ਰਾਏ ਦਿਓ। ਬਿਨਾਂ ਜ਼ਹਿਰ ਤੋਂ ਦੋਸਤੋ, ਜੇ ਕਿਸੇ ਨੇ ਕੋਈ ਉਹਦਾ ਕਹਿਣਾ ਇਹਦਾ ਸੇਵਨ ਵੀ ਕਰਨਾ ਹੋਇਆ, ਕੋਈ ਤਜਰਬਾ ਦੇਖਣਾ, ਆਪਾਂ ਘਰੇ 5-4 ਕਿਲੋ ਲੈਂਦੇ ਹਾਂ ਚੌਲ, ਦੇਖਾਂਗੇ ਕਿੰਨੇ ਕੁ ਨਿਕਲਣਗੇ, ਤਾਂ ਜ਼ਰੂਰ ਮੇਰੇ ਨਾਲ ਸੰਪਰਕ ਕਰਿਓ। ਤਾਂ ਲੈ ਸਕਦੇ ਹੋ ਖਾਣ ਦੇ ਲਈ, ਠੀਕ ਹੈ ਨਾ, ਕੋਈ ਬਿਜ਼ਨਸ ਦੇ ਲਈ ਨਹੀਂ ਆਪਾਂ ਕਹਿ ਸਕਦੇ। ਖਾਣ ਲਈ ਕਿਲੋ 2 ਕਿਲੋ ਚੌਲ ਬੰਦਾ ਆਪਾਂ ਜਦੋਂ ਲੈ ਕੇ ਆਉਣੇ ਹੈਗੇ ਕਿਤੇ ਵੀ ਵੱਡੀਆਂ ਦੁਕਾਨਾਂ ਤੋਂ, ਉੱਥੋਂ ਵੀ ਆਪਾਂ ਲੈ ਹੀ ਆਉਣੇ ਹੈਗੇ, ਪਰ ਇਹ ਚੀਜ਼ ਇੱਕ ਵਾਰੀ ਵਰਤ ਕੇ ਦੇਖਿਓ। ਬਹੁਤ ਬਹੁਤ ਧੰਨਵਾਦ ਜੀ।